ਜਿਨ੍ਹਾਂ ਤੇ ਸਤਿਗੁਰੂ ਜੀ ਅਚਾਨਕ ਦੁਰਘਟਨਾ ਹੋਣ ਦੇ ਨਾਲ ਗੰਭੀਰ ਸੱਟਾਂ ਲੱਗੀਆਂ ਹਨ।
मनुष्य तब सबसे मजबूत होता है जब वह सबसे ज्यादा टूटा होता है, पर फिर भी शिव को पकड़ कर बैठा होता है, क्योंकि शिव केवल पत्थरों से नहीं, वेदना से नहीं, वो तुम्हारे टूटे मन में, तुम्हारे गांव के तुम्हारे महादेव जब तुम शिव से भाषा में बात करते हो, तब वो तुम्हारे लिए वो शक्ति बनता है जो लाखों किताबें, लाखों लोग जो शिव के सामने झुकता है, दुनिया में सबसे आगे
ਸਤਿਗੁਰੂ ਜੀਓ, ਤਪਤ ਮਾਹੇ ਠੰਡ ਵਰਤਾਈ ਅੰਧ ਤੇ ਅਦੁਖ ਨਾਖੇ ਭਾਈ ਦੇ ਹਰ ਵਾਕ ਅਨੁਸਾਰ ਸਤਿਗੁਰੂ ਜੀ, ਜਿਵੇਂ ਆਪ ਜੀ ਤਪਦੇ ਹਿਰਦਿਆਂ ਨੂੰ ਠਾਰਨ ਦੀ ਸਮਰੱਥਾ ਰੱਖਦੇ ਹੋ, ਇਸੇ ਤਰ੍ਹਾਂ ਸਤਿਗੁਰੂ ਜੀ ਉਸ ਸਾਡੇ ਵੀਰ ਨੂੰ ਸਿਰ ਤੇ ਮਿਹਰ ਹੱਥ ਰੱਖ ਕੇ ਅੰਗ ਸੰਗ ਹੋ ਕੇ ਉਹਦੀ ਸਹਾਇਤਾ ਕਰਨੀ। ਸਤਿਗੁਰੂ ਜੀ, ਇਸ ਦੁੱਖ ਦੀ ਘੜੀ ਦੇ ਵਿੱਚੋਂ ਉਸ ਵੀਰ ਨੂੰ ਸਤਿਗੁਰੂ ਜੀਓ ਆਪ ਜੀ ਨੇ ਨਿਪਟਾਰਾ ਕਰਕੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ, ਲੰਬੀ ਆਯੂ ਬਖਸ਼ਣੀ, ਚਰਨਾਂ ਕਮਲਾਂ ਦੀ ਪ੍ਰੀਤੀ ਬਖਸ਼ਣੀ, ਨਾਮ ਬਾਣੀ ਦਾ ਪਿਆਰ ਬਖਸ਼ਣਾ। ਸਤਿਗੁਰੂ ਜੀਓ, ਸਮੂਹ ਸੰਗਤਾਂ ਸਮੂਹ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀਆਂ ਜੋਧਰੀਆਂ ਕਰਦੇ ਹਨ।
उसके भीतर महाकाल बसता है। वह क्या करता जिसने शिव को अपना गुरु बनाया, वो यह जिसने शिव के चरणों में अपना सिर झुकाया, उसका भाग्य झुकना जाता है।
ਸਤਿਗੁਰੂ ਜੀਓ, ਕਿਰਪਾ ਕਰਕੇ, ਰਹਿਮਤ ਕਰਕੇ ਸਤਿਗੁਰੂ ਜੀ ਉਸ ਵੀਰ ਨੂੰ ਜਿਸ ਤਰ੍ਹਾਂ ਪਹਿਲਾਂ ਚੜ੍ਹਦੀ ਕਲਾ ਵਾਲਾ ਜੀਵਨ ਸੀ, ਉਸੇ ਤਰ੍ਹਾਂ ਚੜ੍ਹਦੀ ਕਲਾ ਵਾਲਾ ਜੀਵਨ, ਸਰੀਰਕ ਤੰਦਰੁਸਤੀ ਬਖਸ਼ਣੀ, ਦੇਹ ਅਰੋਗਤਾ ਦਾ ਦਾਨ ਬਖਸ਼ਣਾ। ਸਤਿਗੁਰੂ ਜੀ, ਸਭਨਾਂ ਦੀਆਂ ਅਰਦਾਸਾਂ ਬੇਨਤੀਆਂ ਜੋਧਰੀਆਂ ਪ੍ਰਵਾਨ ਕਰਨੀਆਂ।
वो तो पर शिव तब महादेव
ਸੁਖ ਹੋਵੈ ਨਾਮ ਚਿਤੇ ਆਵੈ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ।
सोने को सवा सात।